ਸਤਿ ਸ਼੍ਰੀ ਅਕਾਲ, ਆਦਾਬ ਜੀ। R BHARAT channel ਦੇ ਜ਼ਰੀਏ ਮੈਂ ਤੁਹਾਡੇ ਰੂਬਰੂ ਹੋ ਰਿਹਾ। ਤੋ ਜਿਵੇਂ ਗੱਲ ਕਰੀਏ, ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਵਿੱਚ ਇਸ ਵੇਲੇ ਹੜ੍ਹਾਂ ਦਾ ਕੁਦਰਤੀ ਕਹਿਰ ਜਾਰੀ ਹੈ। ਬਹੁਤ ਸਾਰੇ ਪਿੰਡ ਜਿਹੜੇ ਡੁੱਬ ਗਏ ਆ, ਬਹੁਤ ਸਾਰੇ 50,000, ਲੱਖ ਲੱਖ, 1.5-1.5 ਲੱਖ ਦੇ ਜਿਹੜੇ ਉਹਨਾਂ ਦੇ ਪਸ਼ੂ ਹੈ, ਉਹ ਰੁੜ੍ਹਦੇ ਜਾ ਰਹੇ ਆ, ਬਹੁਤ ਨੁਕਸਾਨ ਹੋਇਆ। ਲੇਕਿਨ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ, BBMB, ਇਹਦਾ ਸਾਰਾ ਕੰਟਰੋਲ ਸੈਂਟਰ ਗਵਰਨਮੈਂਟ ਕੋਲ ਹੈ, ਪੰਜਾਬ ਦੀ ਖਾਸ ਨੁਮਾਇੰਦਗੀ ਵਿੱਚ ਨਹੀਂ ਹੈ। ਇਹਦੇ ਨਾਲ ਨਾਲ ਜਿਵੇਂ ਪਤਾ ਲੱਗਾ ਹੈ ਕਿ ਗਰਮੀਆਂ 'ਚ ਤਾਂ ਸਾਰਾ ਪਾਣੀ ਤੁਸੀਂ ਰਾਜਸਥਾਨ ਫੀਡਰ ਨੂੰ ਦਿੰਦੇ ਹੋ, ਲੇਕਿਨ ਇਸ ਵੇਲੇ ਰਾਜਸਥਾਨ ਫੀਡਰ ਜਿਹੜਾ ਸੁੱਕਾ ਪਿਆ ਹੈ। ਸੋ ਨਾਲ ਨਾਲ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਸਾਨੂੰ ਬਹੁਤ ਦੁੱਖ ਹੈ, ਖਾਲਸਾ ਏਡ ਇੰਟਰਨੈਸ਼ਨਲ ਪੰਜਾਬ ਦੇ ਹੜ੍ਹ ਪੀੜਤ ਇਲਾਕੇ ਦੀ ਮਦਦ ਕਰਨ ਵਾਸਤੇ ਆ ਗਿਆ, ਕੁਝ NGOs ਆ ਗਏ ਨੇ। ਸਾਡੇ ਅੰਮ੍ਰਿਤਸਰ ਦੇ ਮਾਨਯੋਗ ਜਿਹੜਾ ਕਮਿਸ਼ਨਰ ਨੇ, ਮੈਡਮ ਸਾਕਸ਼ੀ ਸਾਹਨੀ ਜੀ, ਉਹ ਖੁਦ ਉਸ ਇਲਾਕੇ ਦਾ ਦੌਰਾ ਕਰਕੇ ਆਏ ਆ। ਤੇ ਪੰਜਾਬ ਸਰਕਾਰ ਵੀ ਜਿੰਨਾ ਹੋ ਸਕਦਾ ਕੈਪਟਨ ਮਾਨ ਸਾਹਿਬ ਨੇ ਆਪਣਾ ਹੈਲੀਕਾਪਟਰ ਦੇ ਦਿੱਤਾ ਹੈ। ਤੋ ਇੱਥੇ ਗੱਲ ਕਰਾਂਗੇ ਕੇਂਦਰ ਦੀ। ਪੰਜਾਬ ਨੂੰ ਹਮੇਸ਼ਾ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ ਹੈ, ਕੋਈ ਫੰਡ ਦੀ ਗੱਲ ਹੋਵੇ, ਕੋਈ ਵੀ ਗੱਲ ਹੋਵੇ। ਇਹ ਯਾਦ ਰੱਖੋ ਕਿ ਪੰਜਾਬ ਹਮੇਸ਼ਾ, ਭਾਵੇਂ ਤੁਰਕ ਹੋਣ, ਮੁਗਲ ਹੋਣ, ਅੰਗਰੇਜ਼ ਹੋਣ, ਹਿੰਦੁਸਤਾਨ ਦੀ ਆਜ਼ਾਦੀ ਵਿੱਚ ਹਮੇਸ਼ਾ ਮੋਹਰੀ ਰਿਹਾ ਹੈ। ਤੋ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 3-4 ਦਿਨ ਹੋ ਗਏ, ਜਿਹੜਾ ਨੈਚੁਰਲ ਡਿਜ਼ਾਸਟਰ ਹੈ, ਹੜ੍ਹ ਨਾਲ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਦਿਨੋਂ ਦਿਨ ਹੋ ਰਿਹਾ ਹੈ, ਲੇਕਿਨ ਕੇਂਦਰ ਸਰਕਾਰ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਆਈ, ਕੋਈ ਸਟੇਟਮੈਂਟ ਨਹੀਂ ਆਈ ਹੈ। ਸੋ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਮੀਡੀਏਟਲੀ ਸਾਡੇ ਹੋਮ ਮਿਨਿਸਟਰ ਜੀ ਇਹਦੇ ਬਾਰੇ ਕੋਈ ਬਿਆਨ ਦੇਣ, ਕੋਈ ਵੱਡਾ ਪੈਕੇਜ ਦਾ ਐਲਾਨ ਕਰਨ, ਕਿਉਂਕਿ ਪੰਜਾਬੀ ਡਿੱਗਦੇ ਆ, ਫਿਰ ਉੱਠ ਜਾਂਦੇ। ਅਸੀਂ ਤਾਂ ਉੱਠ ਹੀ ਜਾਣਾ, ਲੇਕਿਨ ਲੋੜ ਵੇਲੇ ਤੁਸੀਂ ਕੰਮ ਆਓਗੇ, ਅਸੀਂ ਤੁਹਾਨੂੰ ਯਾਦ ਰੱਖਾਂਗੇ। ਸੋ ਫਿਰ ਮੈਂ ਇੱਕ ਵਾਰੀ ਗੁਜ਼ਾਰਿਸ਼ ਕਰਦਾ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਹੋਮ ਮਿਨਿਸਟਰ ਜੀ ਨੂੰ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਪੈਕੇਜ ਦਾ ਅਨਾਉਂਸਮੈਂਟ ਕਰੋ, ਤਾਂ ਜੋ ਰਾਹਤ ਦੇ ਜਿਹੜੇ ਬਚਾਅ ਦੇ ਕਾਰਜ ਹੈ, ਉਸ ਤੋਂ ਬਾਅਦ ਆਫਟਰ ਫਲੱਡ, ਹੜ੍ਹਾਂ ਤੋਂ ਬਾਅਦ ਜਿਹੜੀ ਬਿਮਾਰੀ ਜਾਂ ਹੋਰ ਵੀ ਮੁਸ਼ਕਲਾਂ ਹੁੰਦੀਆਂ, ਉਸ ਨੂੰ ਮਿਲ ਕੇ ਅਸੀਂ ਦੂਰ ਕਰ ਸਕੀਏ। ਸੋ ਖਾਲਸਾ ਏਡ ਦਾ, ਹਰਿਆਣਾ ਵਾਸੀਆਂ ਦਾ ਬਹੁਤ ਧੰਨਵਾਦ ਕਿ ਉਹ ਇਸ ਦੁੱਖ ਦੀ ਵਿਪਤਾ ਦੀ ਘੜੀ ਵਿੱਚ ਪੰਜਾਬ ਦੇ ਨਾਲ ਖੜ੍ਹੇ ਨੇ। ਸ਼ੁਕਰੀਆ, ਧੰਨਵਾਦ, thank you, ਜੈ ਹਿੰਦ।